ਦੋਸਤੋ, ਇਸ ਵੇਲੇ ਮੇਰੇ ਨਾਲ ਲਾਈਨ ਤੇ ਸਿਆਸੀ ਮਾਹਿਰ ਡਾਕਟਰ ਭੇਮਿੰਦਰ ਸਿੰਘ ਜੁੜ ਚੁੱਕੇ ਨੇ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ ਆਇਆਂ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਭੰਗੂ ਸਾਹਿਬ
ਜੀ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਪੰਜ ਜਿਹੜੇ ਕੈਬਨਿਟ ਮੰਤਰੀ ਸੀ, ਪਾਰਟੀ ਨੇ ਤਾਂ ਉਹੀ ਉਮੀਦਵਾਰ ਬਣਾ ਕੇ ਉਤਾਰਤੇ ਕਿ ਤੁਸੀਂ ਹੀ ਚੋਣ ਲੜੋ, ਤੇ ਲੋਕ ਇਹ ਗੱਲ ਨਹੀਂ ਸਮਝ ਪਾ ਰਹੇ ਕਿ ਮੰਤਰੀ ਹੀ ਕਿਉਂ, ਪਾਰਟੀ ਕੋਲੇ ਸੰਗਠਨ ਹੈ, ਵੱਡੇ ਲੋਕ ਨੇ, ਨਵੇਂ ਲੋਕ ਵੀ ਸ਼ਾਮਲ ਹੋ ਸਕਦੇ ਹੈ, ਤੇ ਜਿਹੜੇ ਲੋਕਾਂ ਕੋਲ ਪੋਜੀਸ਼ਨ ਸੀ ਉਹਨਾਂ ਨੂੰ ਕਿਉਂ ਉਮੀਦਵਾਰ ਬਣਾਇਆ?
ਜੀ।
ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਤੇ?
ਮੈਂ ਇਹੀ ਕਹਿਣਾ ਚਾਹੂੰਗਾ, ਜਿਵੇਂ ਤੁਸੀਂ ਦੇਖੋਗੇ ਬਾਕੀ ਪਾਰਟੀਆਂ ਦੇ ਵਿੱਚ ਵੀ, ਚਾਹੇ ਬੀਜੇਪੀ ਹੈ ਅੱਜ, ਚਾਹੇ ਕਾਂਗਰਸ ਹੈ, ਚਾਹੇ ਕੋਈ ਹੋਰ, ਉਹ ਆਪਣੇ ਆਪਣੇ ਵੱਡੇ ਚਿਹਰੇ ਜਿਹੜੇ ਨੇ ਉਹ ਚੋਣ ਮੈਦਾਨ 'ਚ ਉਤਾਰ ਰਹੇ ਨੇ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਖੱਟੜ ਸਾਹਿਬ ਨੂੰ ਸੀਐਮ ਪਦ ਤੋਂ ਉਤਾਰ ਕੇ ਉਹਨਾਂ ਨੂੰ ਐਮਪੀ ਲੜਾਇਆ ਜਾ ਰਿਹਾ ਹੈ ਹਰਿਆਣੇ ਦੇ ਵਿੱਚ। ਇਸੇ ਤਰ੍ਹਾਂ ਬਾਕੀ ਸਟੇਟਾਂ ਦੇ ਵਿੱਚ ਵੀ ਵੱਡੇ ਚਿਹਰੇ ਜਿਹੜੇ ਨੇ ਉਹ ਅੱਗੇ ਆ ਰਹੇ ਨੇ। ਸੋ ਉਹੀ ਲਾਈਨ ਦੇ ਉੱਤੇ ਤੁਰਦੀ ਇਸ ਵੇਲੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਨਜ਼ਰ ਆ ਰਹੀ ਹੈ। ਔਰ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਮਿਕਸ ਹੈਗੇ ਨੇ, ਕੁਝ ਜਿਹੜੇ ਨੇ ਵੱਡੇ ਚਿਹਰੇ ਵੀ ਹੈਗੇ ਆ, ਕੁਝ ਮਿਨਿਸਟਰ ਵੀ ਨੇ, ਕੁਝ ਕਲਾਕਾਰ ਵੀ ਨੇ। ਮਤਲਬ ਕਹਿਣ ਤੋਂ ਭਾਵ ਹੈ ਵੀ ਮਿਕਸ ਜਾਂ ਇੱਕ ਜਿਹੜਾ ਹੈਗਾ ਦ੍ਰਿਸ਼ ਦੇਖਣ ਨੂੰ ਸਾਡੇ ਸਾਹਮਣੇ ਆ ਰਿਹਾ। ਸੋ ਇਸ ਕਰਕੇ ਬਾਕੀ ਪਾਰਟੀਆਂ ਦੇ ਵਾਂਗ ਹੀ ਆਮ ਆਦਮੀ ਪਾਰਟੀ ਵੀ ਇਹਨਾਂ ਚੋਣਾਂ ਦੇ ਵਿੱਚ ਉਤਰਦੀ ਨਜ਼ਰ ਆਏਗੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ, ਭੰਗੂ ਸਾਹਿਬ
ਜੀ। ਡਾਕਟਰ ਸਾਹਿਬ, ਕੀ ਜੇਕਰ ਨਵੇਂ ਬੰਦੇ ਉਤਾਰੇ ਜਾਣ ਜਾਂ ਫਿਰ ਨਵੇਂ ਬੰਦੇ ਨੂੰ ਟਿਕਟਾਂ ਦੇਈ ਜਾਂਦੀ ਹੈ, ਕੀ ਪਾਰਟੀ ਨੂੰ ਕੋਈ ਡਰ ਸੀ, ਖਤਰਾ ਸੀ ਕਿ ਕਿਤੇ ਯਾਰ ਗੱਲਬਾਤ ਨਾ ਬਣੇ, ਹਾਰ ਨਾ ਕਿਤੇ ਆਪਾਂ ਜਾਈਏ, ਇਸ ਕਰਕੇ ਕਿ ਜਿਹੜੇ ਮੰਤਰੀ ਨੇ ਐਗਜ਼ਿਸਟ ਕਰਦੇ ਨੇ ਜਿਹੜੇ, ਉਹਨਾਂ ਨੂੰ ਹੀ ਲੜਾਇਆ ਜਾਵੇ?
ਜੀ। ਦੇਖੋ, ਜਿਵੇਂ ਪਿਛਲੇ ਵਾਰੀ ਸੰਗਰੂਰ ਦੇ ਵਿੱਚ ਤਜਰਬਾ ਹੋਇਆ ਸੀਗਾ, ਤੁਹਾਨੂੰ ਯਾਦ ਹੋਏਗਾ, ਜਦੋਂ ਬਿਲਕੁਲ ਹੀ, ਹਾਂ, ਬਿਲਕੁਲ ਹੀ ਇੱਕ ਨਵਾਂ ਕੈਂਡੀਡੇਟ ਗੁਰਮੇਲ ਸਿੰਘ ਜੀ, ਉਸ ਵੇਲੇ ਉਹਨਾਂ ਨੂੰ ਪਾਰਟੀ ਨੇ ਇੱਕ ਮੌਕਾ ਦਿੱਤਾ ਚੋਣ ਲੜਨ ਦਾ, ਤਾਂ ਉਹ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਿਆ ਵੀ ਚਿਹਰਿਆਂ ਨੂੰ ਜਿਹੜਾ ਹੈਗਾ ਲੜਾਉਣਾ ਚਾਹੀਦਾ ਸੀਗਾ।
ਜੀ। ਗੁਰਮੇਲ ਸਿੰਘ ਘਰਾਚੋਂ ਸਰਪੰਚ।
ਜੇ ਉੱਥੇ ਇਹ ਗਲਤੀ ਨਾ ਕੀਤੀ ਹੁੰਦੀ, ਕੋਈ ਇਸ ਤਰ੍ਹਾਂ ਦਾ ਚਿਹਰਾ ਲੜਾ ਦਿੱਤਾ ਜਾਂਦਾ, ਤਾਂ ਹੋ ਸਕਦਾ ਹੈ ਕਿ ਉਹ ਸੰਗਰੂਰ ਸੀਟ ਵੀ ਨਾ ਹਾਰਦੀ ਪਾਰਟੀ। ਸੋ ਉਸ ਤੋਂ ਸਬਕ ਸਿੱਖਦੀ ਹੋਈ ਮੈਨੂੰ ਲੱਗਦਾ ਹੈ ਕਿ ਇਸ ਵਾਰੀ ਉਹਨਾਂ ਨੇ ਉਹਨਾਂ ਲੋਕਾਂ ਨੂੰ ਹੀ ਉਤਾਰਿਆ ਹੈ ਜਿਹੜੇ ਚਿਹਰੇ ਨੇ, ਜਿਹੜੇ ਉਸ ਇਲਾਕੇ ਦੇ ਜਾਣੇ ਪਛਾਣੇ ਲੋਕ ਨੇ, ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਆ ਜਾਂ ਲੋਕਾਂ ਦੇ ਵਿੱਚ ਉਹਨਾਂ ਦੀ ਚਰਚਾ ਹੈ। ਸੋ ਇਸ ਕਰਕੇ ਕਹਿ ਸਕਦੇ ਹਾਂ ਕਿ ਚਰਚਿਤ ਚਿਹਰੇ ਜਿਹੜੇ ਨੇ ਉਹੀ ਅੱਗੇ ਲਿਆਂਦੇ ਗਏ ਆ। ਸੋ ਉਹ ਪੁਰਾਣੇ ਜਿਹੜੇ ਗਲਤੀਆਂ ਤੋਂ ਸਿੱਖਦੇ ਹੋਏ ਕੋਸ਼ਿਸ਼ ਕੀਤੀ ਹੈ ਪਾਰਟੀ ਨੇ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਮਿਨਿਸਟਰ ਨੇ ਕੁਝ ਜਾਂ ਜਿਹੜੇ ਸ਼ਖਸੀਅਤ ਨੇ ਆਪਣੇ ਆਪ ਦੇ ਵਿੱਚ, ਉਹਨਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ ਆਮ ਆਦਮੀ ਪਾਰਟੀ ਇਸ ਵੇਲੇ।
ਜੀ ਡਾਕਟਰ ਸਾਹਿਬ, ਫਿਰ ਅਲਾਇੰਸ ਤਾਂ ਗਿਆ ਉਹਨਾਂ ਦੀ ਪੰਜਾਬ 'ਚ?
ਦੇਖੋ, ਅਲਾਇੰਸ ਤਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਕੋਈ ਸੰਭਾਵਨਾਵਾਂ ਪਹਿਲਾਂ ਵੀ ਨਹੀਂ ਸੀ ਲੱਗਦੀਆਂ। ਸੋ ਇਸ ਕਰਕੇ ਪੰਜਾਬ ਦੇ ਵਿੱਚ ਇੱਕ ਸਥਿਤੀ ਵੱਖਰੀ ਤਰ੍ਹਾਂ ਦੀ ਪੈਦਾ ਹੋ ਗਈ ਸੀਗੀ, ਕਿਉਂਕਿ ਦੋਵੇਂ ਤਰ੍ਹਾਂ ਹੀ ਨਾ ਆਮ ਆਦਮੀ ਪਾਰਟੀ ਤੇ ਨਾ ਕਾਂਗਰਸ ਸ਼ੁਰੂ ਤੋਂ ਹੀ ਕੋਈ ਗੱਠਜੋੜ ਦੇ ਸੰਬੰਧ ਦੇ ਵਿੱਚ ਕਿਸੇ ਕਿਸਮ ਦੀ ਗੱਲਬਾਤ ਦੇ ਉੱਤੇ ਏਕਤਾ ਹੁੰਦੀ ਨਜ਼ਰ ਨਹੀਂ ਸੀ ਆਈ। ਸੋ ਇਸ ਕਰਕੇ ਉਹ ਜਿਹੜਾ ਪਾਰਟ ਸੀਗਾ, ਫਰਕ ਸੀਗਾ, ਉਹ ਹੌਲੀ ਹੌਲੀ ਵੱਧਦਾ ਵੱਧਦਾ, ਮਤਲਬ ਵੱਖਰੇ ਵੱਖਰੇ ਉਹ ਜਿਹੜਾ ਸੀਗਾ ਵੱਧਦਾ ਗਿਆ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਉਸ ਕਰਕੇ ਅੱਜ ਅਲੱਗ-ਅਲੱਗ ਦੋਵੇਂ ਧਿਰਾਂ ਜਿਹੜੀਆਂ ਨੇ ਆਪਣੇ ਆਪਣੇ ਕੈਂਡੀਡੇਟ ਖੜੇ ਕਰ ਰਹੀਆਂ ਨੇ। ਸੋ ਉਮੀਦ ਹੈ ਕਿ ਇਹ ਜਿਹੜਾ ਹੈਗਾ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਅਕਾਲੀ ਦਲ, ਬਸਪਾ, ਕਈ ਧੁਰੇ ਜਿਹੜੇ ਨੇ ਉਹ ਤੁਹਾਨੂੰ ਵੇਖਣ ਨੂੰ ਮਿਲਣਗੇ। ਇਹਦੇ ਵਿੱਚ ਹੋ ਸਕਦਾ ਕਿ ਬਸਪਾ ਵੀ ਆਪਣਾ ਵੱਖਰਾ ਕੈਂਡੀਡੇਟ ਖੜਾ ਕਰੇ, ਉਹ ਵੀ ਉਹਨਾਂ ਦਾ ਗੱਠਜੋੜ ਟੁੱਟਦਾ ਨਜ਼ਰ ਆਇਆ ਸੀ ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਨਾਲੋਂ। ਇਸੇ ਤਰ੍ਹਾਂ ਜੇਕਰ ਬੀਜੇਪੀ ਔਰ ਅਕਾਲੀ ਦਲ ਦਾ ਗੱਠਜੋੜ ਨਹੀਂ ਹੁੰਦਾ ਤਾਂ ਉਹਨਾਂ ਦੇ ਵੀ ਵੱਖਰੇ ਕੈਂਡੀਡੇਟ ਤੁਹਾਨੂੰ ਨਜ਼ਰ ਆਉਣਗੇ। ਸੋ ਕਹਿਣ ਦਾ ਭਾਵ ਇਹੀ ਹੈ ਕਿ ਕਈ ਧੁਰਿਆਂ ਦੇ ਉੱਤੇ ਲੜਾਈ ਲੜਦੀਆਂ ਨਜ਼ਰ ਆਉਣਗੀਆਂ ਵੱਖ-ਵੱਖ ਪਾਰਟੀਆਂ, ਚਾਹੇ ਲੈਫਟ ਦੀਆਂ ਨੇ, ਚਾਹੇ ਰਾਈਟ ਦੀਆਂ ਨੇ, ਚਾਹੇ ਸੈਂਟਰ ਦੀਆਂ ਪਾਰਟੀਆਂ ਨੇ, ਉਹ ਸਾਰੀਆਂ ਤੁਹਾਨੂੰ ਵੱਖਰੀਆਂ ਵੱਖਰੀਆਂ ਹੀ ਪੰਜਾਬ ਦੇ ਵਿੱਚ, ਪੰਜਾਬ ਇੱਕ ਐਸਾ ਸੂਬਾ ਹੋਏਗਾ ਪੂਰੇ ਭਾਰਤ ਦੇ ਵਿੱਚ ਜਿੱਥੇ ਸਭ ਤੋਂ ਜ਼ਿਆਦਾ ਵੱਖ-ਵੱਖ ਪਾਰਟੀਆਂ ਜਿਹੜੀਆਂ ਨੇ ਉਹਨਾਂ ਦਾ ਸਟਰਗਲ, ਉਹਨਾਂ ਦੀ ਲੜਾਈ ਜਿਹੜੀ ਹੈਗੀ ਹੈ ਚੋਣ ਦੇ ਵਿੱਚ ਇਹਨਾਂ ਲੋਕ ਸਭਾ ਦੀਆਂ ਤੁਹਾਨੂੰ ਨਜ਼ਰ ਆਏਗੀ ਭੰਗੂ ਸਾਹਿਬ।
ਜੀ ਬਿਲਕੁਲ। ਡਾਕਟਰ ਸਾਹਿਬ, ਦੂਜੇ ਪਾਸੇ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਪਰਨੀਤ ਕੌਰ ਉਹ ਬੀਜੇਪੀ ਪਾਰਟੀ ਜੁਆਇਨ ਕਰ ਗਏ ਨੇ।
ਜੀ
ਜੀ।
ਦੇਖੋ, ਬੇਸ਼ੱਕ ਜੁਆਇਨ ਉਹਨਾਂ ਨੇ ਹੁਣ ਕੀਤਾ ਹੈ, ਪਰ ਆਪਾਂ ਉਦੋਂ ਤੋਂ ਹੀ ਗੱਲਾਂ ਕਰਦੇ ਆ ਰਹੇ ਹਾਂ ਜਦੋਂ ਤੋਂ ਕੈਪਟਨ ਸਾਹਿਬ ਉਹਨਾਂ ਨੇ ਵੱਖਰੀ ਜਿਹੜੀ ਸੀਗੀ, ਖਾਸ ਤੌਰ ਤੇ ਪਹਿਲਾਂ ਉਹਨਾਂ ਨੇ ਆਪਣੀ ਪਾਰਟੀ ਬਣਾਈ ਔਰ ਬਾਅਦ ਦੇ ਵਿੱਚ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਸੋ ਉਦੋਂ ਹੀ ਲੱਗਦਾ ਸੀਗਾ ਕਿ ਹੁਣ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਦੇ ਵਿੱਚ ਨਹੀਂ ਰਹਿਣਗੇ। ਇਹ ਉਦੋਂ ਲਗਭਗ ਸਪਸ਼ਟ ਹੀ ਸੀਗਾ ਜਦੋਂ ਕੈਪਟਨ ਸਾਹਿਬ ਵੱਖਰੇ ਹੋ ਗਏ ਸੀ, ਵੱਖਰੀ ਪਾਰਟੀ ਬਣਾ ਲਈ ਸੀ। ਤੇ ਜਦੋਂ ਕੈਪਟਨ ਸਾਹਿਬ ਬੀਜੇਪੀ ਦੇ ਵਿੱਚ ਗਏ, ਫਿਰ ਇਦਾਂ ਲੱਗਣ ਲੱਗ ਗਿਆ ਸੀਗਾ ਕਿ ਹੁਣ ਤਾਂ ਮਹਾਰਾਣੀ ਸਾਹਿਬਾ ਵੀ ਜਿਹੜੇ ਨੇ ਉਹ ਬੀਜੇਪੀ ਦੇ ਵਿੱਚ ਜਾਣਗੇ ਹੀ ਜਾਣਗੇ। ਸੋ ਕਿਆਸ ਅਰਾਈਆਂ ਉਸ ਵੇਲੇ ਹੀ ਸ਼ੁਰੂ ਹੋ ਗਈਆਂ ਸੀਗੀਆਂ, ਪਰ ਹੁਣ ਕਿਉਂਕਿ ਚੋਣਾਂ ਨੇੜੇ ਆ ਗਈਆਂ, ਉਹਨਾਂ ਦੀ ਟਰਮ ਪੂਰੀ ਹੋ ਗਈ, ਇਸ ਕਰਕੇ ਉਹਨਾਂ ਨੇ ਆਨੰਦ ਦੇ ਨਾਲ ਆਪਣੀ ਟਰਮ ਪੂਰੀ ਕੀਤੀ। ਔਰ ਹੁਣ ਉਹ ਜਦੋਂ ਹੁਣ ਚੋਣ ਜ਼ਾਬਤਾ ਲੱਗ ਰਿਹਾ, ਹੁਣ ਜਦੋਂ ਨਵੇਂ ਕੈਂਡੀਡੇਟਸ ਦੇ ਖੜਾਉਣ ਦੀ ਵਾਰੀ ਆ ਗਈ ਔਰ ਉਹਨਾਂ ਨੂੰ ਬੀਜੇਪੀ ਤੋਂ ਉਮੀਦ ਹੈ ਕਿ ਟਿਕਟ ਦੇ ਉੱਤੇ ਉਹ ਲੜਨਗੇ। ਸੋ ਇਸ ਕਰਕੇ ਉਹਨਾਂ ਨੇ ਜਦੋਂ ਟਿਕਟ ਦਾ ਉਹਨਾਂ ਦੇ ਨਾਲ ਵਾਅਦਾ ਹੋ ਗਿਆ ਹੋਏਗਾ ਬੀਜੇਪੀ ਦੇ ਨਾਲ ਮਿਲ ਕੇ, ਸੋ ਉਮੀਦ ਹੈ ਕਿ ਉਹ ਬੀਜੇਪੀ ਦੇ ਕੈਂਡੀਡੇਟ ਹੋ ਸਕਦੇ ਆ ਪੰਜਾਬ ਦੇ ਵਿੱਚ, ਪਟਿਆਲੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਪਟਿਆਲੇ ਸੀਟ ਦੇ ਵਿੱਚ ਉਹ ਬੀਜੇਪੀ ਦੀ ਜਿਹੜੀ ਹੈਗੀ ਆ ਸੀਟ ਤੋਂ ਚੋਣ ਲੜ ਸਕਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ। ਭੰਗੂ ਸਾਹਿਬ
ਜੀ, ਬੀਬੀ ਜਗੀਰ ਕੌਰ ਵੀ ਚਲੇ ਗਏ ਡਾਕਟਰ ਸਾਹਿਬ ਅਕਾਲੀ ਦਲ 'ਚ।
ਦੇਖੋ, ਬੀਬੀ ਜਗੀਰ ਕੌਰ ਜੀ ਨੇ ਕਿਸੇ ਵੇਲੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਆਵਾਜ਼ ਅਕਾਲੀ ਦਲ ਬਾਦਲ ਦੇ ਜੋ ਉਹਨਾਂ ਦੀਆਂ ਨੀਤੀਆਂ ਨੇ ਖਾਸ ਤੌਰ ਤੇ ਉਹਨਾਂ ਦੇ ਖਿਲਾਫ ਉਠਾਈ ਸੀ, ਪਰ ਜਿਵੇਂ ਢੀਂਡਸਾ ਸਾਹਿਬ ਪਹਿਲਾਂ ਆਪਣੇ ਉਹਨਾਂ ਨੇ ਘਰ ਵਾਪਸੀ ਕੀਤੀ ਔਰ ਹੁਣ ਇਹੀ ਲੱਗਦਾ ਹੈ ਕਿ ਮੈਡਮ ਜੋ ਇਹਨਾਂ ਨੇ ਜਗੀਰ ਕੌਰ ਜੀ ਨੇ ਵੀ ਤਹੱਈਆ ਕਰ ਲਿਆ ਕਿ ਮੈਂ ਸ਼ਾਮਲ ਹੋਣਾ ਆਪਣੀ ਜੋ ਜਿੱਥੋਂ ਵੀ ਉਹ ਅਕਾਲੀ ਦਲ ਦੇ ਵਿੱਚੋਂ, ਕਿਉਂਕਿ ਵੱਡੀ ਉਹਨਾਂ ਦੀ ਸ਼ਖਸੀਅਤ ਸੀਗੀ ਔਰ ਵੱਡਾ ਨਾਂ ਸੀਗਾ ਅਕਾਲੀ ਦਲ ਦੇ ਵਿੱਚ। ਔਰ ਇਹਨਾਂ ਨੂੰ ਲੱਗਦਾ ਹੈ ਕਿ ਕਿਉਂਕਿ ਹੋਰ ਕੋਈ ਚਾਰਾ ਵੀ ਨਹੀਂ ਹੈ। ਦੇਖੋ ਆਪਾਂ ਜੇ ਕਹੀਏ ਬੀਬੀ ਜਗੀਰ ਕੌਰ ਕੋਲ ਹੋਰ ਕੋਈ ਵੱਖਰਾ ਰਸਤਾ ਸੀਗਾ, ਕਿਹੜੀ ਪਾਰਟੀ 'ਚੋਂ ਜਾ ਸਕਦੇ ਸੀਗੇ ਜਾਂ ਨਹੀਂ ਜਾ ਸਕਦੇ, ਉਹ ਉਹਨਾਂ ਨੂੰ ਸਾਰਿਆਂ ਨੇ ਵੇਖ ਲਿਆ। ਸੋ ਇਸ ਕਰਕੇ ਉਹਨਾਂ ਨੇ ਹੁਣ ਕੌੜਾ ਘੁੱਟ ਜਿਹੜਾ ਹੈਗਾ ਜ਼ਰੂਰ ਪੀ ਲਿਆ। ਚਾਹੇ ਤੁਸੀਂ ਦੇਖ ਲਓ ਕਿ ਢੀਂਡਸਾ ਸਾਹਿਬ ਹੋਣ, ਉਹਨਾਂ ਦੇ ਸੁਪੁੱਤਰ ਸਾਹਿਬ ਹੋਣ, ਪਰਮਿੰਦਰ ਜੀ ਹੋਣ, ਚਾਹੇ ਬੀਬੀ ਜਗੀਰ ਕੌਰ ਜੀ ਹੋਣ, ਇਹਨਾਂ ਨੇ ਦੇਖ ਲਿਆ ਕਿ ਬਿਨਾਂ ਪਾਰਟੀ ਤੋਂ ਕੋਈ ਨਹੀਂ ਪੁੱਛੇਗਾ। ਸੋ ਇਹੀ ਸੋਚ ਲੈ ਕੇ ਉਹਨਾਂ ਨੇ ਉਹ ਜਿਹੜੀਆਂ ਪੁਰਾਣੀਆਂ ਗੱਲਾਂ ਦੇ ਉੱਤੇ ਮਿੱਟੀ ਪਾ ਕੇ ਜੋ ਉਹਨਾਂ ਨੇ ਗਿਲੇ ਸ਼ਿਕਵੇ ਜ਼ਾਹਰ ਕੀਤੇ ਸੀਗੇ, ਖਾਸ ਤੌਰ ਤੇ ਪ੍ਰਧਾਨ ਸਾਹਿਬ ਦੇ ਖਿਲਾਫ ਜੋ ਆਵਾਜ਼ ਉਸ ਵੇਲੇ ਬੁਲੰਦ ਕੀਤੀ ਸੀਗੀ ਕਿਸੇ ਵੇਲੇ, ਉਹ ਹੁਣ ਉਹਦੇ ਉੱਤੇ ਮਿੱਟੀ ਪਾਉਂਦੇ ਨਜ਼ਰ ਆਏ ਨੇ। ਸੋ ਮੈਨੂੰ ਲੱਗਦਾ ਕਿ ਦੋਵਾਂ ਧਿਰਾਂ ਨੂੰ ਇਸ ਵੇਲੇ, ਚਾਹੇ ਉਹ ਸੁਖਬੀਰ ਬਾਦਲ ਜੀ ਹੋਣ, ਚਾਹੇ ਉਹ ਢੀਂਡਸਾ ਸਾਹਿਬ ਦਾ ਧੜਾ ਹੋਵੇ, ਚਾਹੇ ਉਹ ਬੀਬੀ ਜਗੀਰ ਕੌਰ ਜੀ ਹੋਣ, ਉਹਨਾਂ ਦਾ ਧੜਾ ਹੋਵੇ, ਹੁਣ ਇਹਨਾਂ ਨੂੰ ਇਹੀ ਲੱਗਦਾ ਵੀ ਕੋਈ ਫਾਇਦਾ ਨਹੀਂ ਹੈ, ਸਾਨੂੰ ਇੱਕ ਦੂਜੇ ਦੇ ਨਾਲ ਰਲ ਕੇ ਹੀ ਚੱਲਣਾ ਪਏਗਾ ਜੇਕਰ ਅਸੀਂ ਬਚਣਾ ਹੈ। ਕਿਉਂਕਿ ਜੇਕਰ ਭਵਿੱਖ ਹੈ ਤਾਂ ਮੈਂ ਇਹੀ ਕਹਿਣਾ ਕਿ ਪਾਰਟੀ ਤੋਂ ਉੱਪਰ ਕੋਈ ਭਵਿੱਖ ਨਹੀਂ। ਔਰ ਇਹ ਹੁਣ ਜਿੱਤਣਗੇ ਜਾਂ ਹਾਰਨਗੇ, ਇਹਦਾ ਕੀ ਨੁਕਸਾਨ ਹੋਏਗਾ, ਇਹਦਾ ਕੀ ਫਾਇਦਾ ਹੋਏਗਾ, ਇਹ ਤਾਂ ਭਵਿੱਖ ਦੱਸੇਗਾ। ਪਰ ਫਿਲਹਾਲ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਸਾਰੀਆਂ ਧਿਰਾਂ ਨੇ ਕਿਤੇ ਨਾ ਕਿਤੇ, ਚਾਹੇ ਉਹ ਬਾਦਲ ਸਾਹਿਬ ਦਾ ਧੜਾ ਹੋਵੇ, ਉਹਨਾਂ ਨੇ ਕੌੜਾ ਘੁੱਟ ਜਿਹੜਾ ਹੈਗਾ ਜ਼ਰੂਰ ਪੀਤਾ ਹੋਏਗਾ, ਕਿਉਂਕਿ ਬਹੁਤ ਕੁਝ ਇੱਕ ਦੂਜੇ ਬਾਰੇ ਉਸ ਵੇਲੇ ਕਿਹਾ ਗਿਆ, ਖਾਸ ਤੌਰ ਤੇ ਸੁਖਬੀਰ ਬਾਦਲ ਜੀ ਬਾਰੇ ਬਹੁਤ ਕੁਝ ਜਿਹੜਾ ਹੈਗਾ ਦੂਸ਼ਣਬਾਜ਼ੀ ਜੋ ਉਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਸਾਨੂੰ ਸੁਣਨ ਨੂੰ ਮਿਲੀ ਸੀਗੀ। ਸੋ ਉੱਥੋਂ ਇਹੀ ਲੱਗਦਾ ਸੀਗਾ ਕਿ ਹੁਣ ਸ਼ਾਇਦ ਦੁਬਾਰਾ ਨਾ ਇਕੱਠੇ ਹੋਣ, ਪਰ ਪੋਲਿਟਿਕਸ ਦੇ ਵਿੱਚ ਹੁੰਦਾ ਕਿ politics is the art of possible. ਆਪਾਂ ਕਹਿਣਾ ਕਿ ਹਰ ਚੀਜ਼ ਜਿਹੜੀ ਹੈਗੀ ਹੈ ਸੰਭਵ ਹੁੰਦੀ ਹੈ, ਪੋਸੀਬਿਲਿਟੀ ਹੁੰਦੀ ਹੈ। ਸੋ ਹੁਣ ਇਹਨਾਂ ਨੂੰ ਇਹੀ ਲੱਗਦਾ ਹੈ ਕਿ ਸਾਡੀ ਪੋਸੀਬਿਲਿਟੀ ਇਹੀ ਹੈ ਕਿ ਜੇਕਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਤੌਰ ਤੇ 27 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ, ਉਹਨਾਂ ਦੇ ਵਿੱਚ ਕੁਝ ਨਾ ਕੁਝ ਸੀਟਾਂ ਦੇ ਉੱਤੇ ਜੇਕਰ ਕੋਈ ਸਮਝੌਤਾ ਹੋਏਗਾ ਜਾਂ ਲੋਕ ਸਭਾ ਦੀਆਂ ਸੀਟਾਂ ਦੇ ਉੱਤੇ, ਤਾਂ ਇਹੀ ਲੱਗਦਾ ਹੈ ਕਿ ਸਾਰਿਆਂ ਨੂੰ ਕਿ ਮਿਲ ਗਿਲ ਕੇ ਜਿਹੜਾ ਹੈਗਾ ਉਹ ਲੜਿਆ ਜਾਏ, ਔਰ ਤਾਂ ਹੀ ਸਰਵਾਈਵਲ ਦਾ ਜਿਹੜਾ ਮਸਲਾ ਹੈ ਵੱਖ-ਵੱਖ ਧੜਿਆਂ ਦਾ, ਉਹ ਤਾਂ ਹੀ ਪੂਰਾ ਹੋ ਸਕਦਾ, ਮੁਕੰਮਲ ਹੋ ਸਕਦਾ ਜੇਕਰ ਸਾਰੀਆਂ ਧਿਰਾਂ ਜਿਹੜੀਆਂ ਨੇ ਇਕੱਠੇ ਹੋ ਕੇ ਅਕਾਲੀ ਦਲ ਦੇ ਝੰਡੇ ਦੇ ਥੱਲੇ, ਅਕਾਲੀ ਦਲ ਬਾਦਲ ਦੇ ਝੰਡੇ ਦੇ ਥੱਲੇ ਜਿਹੜਾ ਹੈਗਾ ਉਹ ਇਕੱਠੀਆਂ ਹੋ ਕੇ ਲੜਨਗੀਆਂ। ਭੰਗੂ ਸਾਹਿਬ।
ਜੀ ਬਿਲਕੁਲ। ਡਾਕਟਰ ਸਾਹਿਬ, ਫਿਰ ਅਲਾਈਅੰਸ ਉੱਪਰ ਦੇਸ਼ ਦੇ ਉੱਪਰ ਇਕੱਠੇ ਮਤਲਬ ਸ਼ਾਮਲ ਹੋ ਕੇ ਲੜਨਗੇ ਸਾਰੇ ਕਾਂਗਰਸ ਦੇ ਨਾਲ। ਉੱਥੇ ਤੁਸੀਂ ਦੇਖੋ ਕਿ ਉੱਪਰ ਅਲਾਈਅੰਸ ਹੋ ਜਾਊਗਾ, ਉੱਥੇ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਣਗੇ, ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਹੂਗੀ ਕਿ ਕਾਂਗਰਸ ਨੇ ਦੇਸ਼ ਲੁੱਟ ਕੇ ਖਾ ਲਿਆ, ਕਾਂਗਰਸ ਨੇ ਸੂਬਾ ਲੁੱਟ ਕੇ ਖਾ ਲਿਆ, ਤੇ ਇੱਥੇ ਕਾਂਗਰਸ ਲੀਡਰਸ਼ਿਪ ਕਹੂਗੀ ਕਿ ਸਭ ਤੋਂ ਨਿਕੰਮੀ ਪਾਰਟੀ ਆਮ ਆਦਮੀ ਪਾਰਟੀ ਹੈ। ਉੱਪਰ ਕਾਂਗਰਸ ਕਹੂਗੀ ਕਿ ਆਮ ਆਦਮੀ ਪਾਰਟੀ ਬਹੁਤ ਚੰਗੀ ਪਾਰਟੀ ਆ ਤੇ ਕਾਂਗਰਸ ਬਹੁਤ ਚੰਗੀ ਪਾਰਟੀ। ਇਹ ਡਾਕਟਰ ਸਾਹਿਬ ਫਿਰ ਦੋਹਰਾ ਕਿਰਦਾਰ ਨਹੀਂ ਹੈਗਾ ਇਹ?
ਦੇਖੋ, ਜਦੋਂ ਜਿਹੜੀ ਪੋਲਿਟਿਕਸ ਹੁੰਦੀ ਹੈ, ਉਹ ਜਿਹੜੀਆਂ ਵੀ ਚੋਣਾਂ ਹੁੰਦੀਆਂ ਨੇ ਉਹ ਇੱਕ ਵੱਖਰੀਆਂ ਜਿਹੜੀਆਂ ਨੇ ਰੰਗ ਦੀਆਂ ਹੁੰਦੀਆਂ ਨੇ। ਖਾਸ ਤੌਰ ਤੇ ਜਿਹੜੀ ਲੋਕ ਸਭਾ ਦੀ ਚੋਣ ਹੁੰਦੀ ਹੈ, ਇਹਦੇ ਵਿੱਚ ਪ੍ਰਧਾਨ ਮੰਤਰੀ ਦੇ ਰਾਹੀਂ ਸਾਰੀਆਂ ਚੀਜ਼ਾਂ ਚੱਲਣੀਆਂ ਹੁੰਦੀਆਂ ਨੇ, ਔਰ ਕਿਉਂਕਿ ਸੈਂਟਰ ਦੇ ਵਿੱਚ ਸਰਕਾਰ ਬਣਾਉਣੀ ਹੈ, ਇਹਦੇ ਸੈਂਟਰ ਦੇ ਮੁੱਦੇ ਵੱਖਰੇ ਹੁੰਦੇ ਆ ਜੀ, ਔਰ ਵਿਧਾਨ ਸਭਾ ਦੇ ਵੱਖਰੇ ਹੋਣਗੇ, ਔਰ ਇਸੇ ਤਰ੍ਹਾਂ ਜਦੋਂ ਪੰਚਾਇਤੀ ਚੋਣਾਂ ਹੋਣਗੀਆਂ ਉਦੋਂ ਮੁੱਦੇ ਵੱਖਰੇ ਹੋਣਗੇ, ਧਿਰਾਂ ਵੱਖਰੀਆਂ ਹੋਣਗੀਆਂ। ਇਹ ਜਿਹੜਾ ਸਮਝੌਤੇ ਹੁੰਦੇ ਨੇ, ਇਹ ਤੁਸੀਂ 75 ਸਾਲਾਂ ਦੀ ਹਿਸਟਰੀ ਦੇਖੋਗੇ ਜਦੋਂ ਪੋਲਿਟਿਕਸ ਦੀ, ਤਾਂ ਇੱਕ ਦੂਜੇ ਨਾਲ ਰਲ ਕੇ ਜਿਹੜੀਆਂ ਨੇ ਹਮੇਸ਼ਾ ਹੀ ਚੱਲਿਆ ਆ ਰਿਹਾ। ਖਾਸ ਤੌਰ ਤੇ ਲੋਕ ਸਭਾ ਦੀਆਂ ਜਦੋਂ ਸੀਟਾਂ ਦੀ ਗੱਲ ਕਰਦੇ ਹਾਂ, ਚੋਣਾਂ ਦੀ ਗੱਲ ਕਰਦੇ ਹਾਂ, ਤਾਂ ਇਹ ਪਿਛਲੀਆਂ ਜਿਹੜੀਆਂ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਬਹੁਤ ਸਾਰੀਆਂ, ਚਾਹੇ ਕਾਂਗਰਸ ਹੋਵੇ, ਚਾਹੇ ਤੁਸੀਂ ਬੀਜੇਪੀ ਨਾਲ ਉਸ ਵੇਲੇ ਗੱਠਜੋੜ ਹੁੰਦੇ ਰਹੇ ਹੋਣ ਵੱਖ-ਵੱਖ ਪਾਰਟੀਆਂ ਦੇ, ਇਸੇ ਤਰ੍ਹਾਂ ਜਦੋਂ ਮੰਨ ਲਓ ਹੁਣ ਜੇਜੇਪੀ ਹਰਿਆਣੇ ਦੇ ਵਿੱਚ ਤੁਸੀਂ ਦੇਖੋ ਕਿ ਹੁਣ ਉਹ ਵੱਖਰੀਆਂ ਚੋਣਾਂ ਲੜੇਗੀ, ਪਹਿਲਾਂ ਉਹਨਾਂ ਨੇ ਸੱਤਾ ਵੀ ਹੰਢਾਈ ਹੈ, ਹੁਣ ਉਹ ਬਿਲਕੁਲ ਵੱਖਰਾ ਸੁਰ ਤੁਹਾਨੂੰ ਉਹਨਾਂ ਦਾ ਨਜ਼ਰ ਆਏਗਾ ਜੇਜੇਪੀ ਵਰਸਸ ਬੀਜੇਪੀ ਦਾ ਹਰਿਆਣੇ ਦੇ ਵਿੱਚ। ਇਸੇ ਤਰ੍ਹਾਂ ਗੁਜਰਾਤ ਦੇ ਵਿੱਚ ਹੋਰ ਤਰ੍ਹਾਂ ਦੀ ਪੋਜੀਸ਼ਨ ਹੈ, ਸਟੇਟਾਂ ਦੀ ਹੋਰ ਤਰ੍ਹਾਂ। ਮੇਰਾ ਕਹਿਣ ਦਾ ਮਤਲਬ ਹੈ ਕਿ ਸਟੇਟਾਂ ਦੀ ਪੋਲਿਟਿਕਸ ਹੋਰ ਤਰ੍ਹਾਂ ਦੀ ਹੁੰਦੀ ਹੈ ਔਰ ਜਿਹੜੀ ਸੈਂਟਰ ਦੀ ਜਿਹੜੀ ਪੋਲਿਟਿਕਸ ਹੈ ਉਹ ਹੋਰ ਤਰ੍ਹਾਂ ਦੀ ਹੈ। ਸੋ ਇਸ ਕਰਕੇ ਜਿਹੜਾ ਵੋਟਰ ਹੁੰਦਾ ਉਹ ਵੀ ਇਸ ਗੱਲ ਨੂੰ ਸਮਝਦਾ ਹੈ ਕਿ ਭਾਈ ਇਹ ਜਿਹੜੀ ਚੋਣ ਹੋਣੀ ਹੈ ਇਹ ਸੈਂਟਰ ਦੇ ਵਿੱਚ ਪ੍ਰਧਾਨ ਮੰਤਰੀ ਦੀ ਚੋਣ ਲਈ ਇਹ ਵੋਟਾਂ ਪੈਣੀਆਂ ਨੇ। ਸੋ ਹਰ ਵੋਟਰ ਉਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ, ਹੁਣ ਦਿੱਲੀ ਦੇ ਵਿੱਚ ਚੋਣਾਂ ਇਕੱਠੀਆਂ ਹੋਈਆਂ ਸੀਗੀਆਂ ਜਾਂ ਜਿਨ੍ਹਾਂ ਸਟੇਟਾਂ ਦੇ ਵਿੱਚ ਇਕੱਠੀਆਂ ਚੋਣਾਂ ਹੋ ਜਾਂਦੀਆਂ ਨੇ, ਉਹਦੇ ਵਿੱਚ ਕਈ ਵਾਰੀ ਸਟੇਟ ਦੇ ਵਿੱਚ ਵੱਖਰੀ ਪਾਰਟੀ ਜਿੱਤਦੀ ਹੈ ਤੇ ਸੈਂਟਰ ਦੇ ਵਿੱਚ ਵੱਖਰੀ ਪਾਰਟੀ ਜਿੱਤਦੀ ਹੈ। ਸੋ ਮੇਰਾ ਕਹਿਣ ਦਾ ਸਾਰਾ ਮਤਲਬ ਇਹੀ ਹੈ ਕਿ ਇਹ ਸਿਆਸਤ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਚੱਲਦੀਆਂ ਰਹਿੰਦੀਆਂ ਨੇ ਔਰ ਲੋਕਾਂ ਨੇ ਇਹ ਫੈਸਲਾ ਕਰਨਾ ਹੁੰਦਾ, ਲੋਕ ਇੰਪੋਰਟੈਂਟ ਹੁੰਦੇ ਨੇ, ਲੋਕ ਉਸ ਸਾਰੀ ਚੀਜ਼ ਨੂੰ ਕਿਵੇਂ ਸਮਝਦੇ ਆ। ਸੋ ਇਹ ਲੋਕਾਂ ਦੇ ਉੱਤੇ ਨਿਰਭਰ ਕਰਨਾ ਹੈ ਕਿ ਉਹ ਇਸ ਅਲਾਇੰਸ ਨੂੰ ਵੋਟਾਂ ਪਾਉਂਦੇ ਹੈ ਜਾਂ ਨਹੀਂ ਪਾਉਂਦੇ ਜਾਂ ਇਕੱਲੇ ਇਕੱਲੇ ਪਾਰਟੀ ਨੂੰ ਪਸੰਦ ਕਰਦੇ ਹੈ। ਇਹ ਹੁਣ ਮੌਕਾ ਹੀ, ਸਮਾਂ ਜਿਹੜਾ ਹੈਗਾ ਉਹ ਹੀ ਫੈਸਲਾ ਕਰੇਗਾ, ਲੋਕ ਫੈਸਲਾ ਕਰਨਗੇ, ਉਹਦੇ ਤੋਂ ਸਾਰੀਆਂ ਚੀਜ਼ਾਂ ਫਾਈਨਲ ਹੋਣਗੀਆਂ। ਭੰਗੂ ਸਾਹਿਬ।
ਜੀ ਬਿਲਕੁਲ। ਤੇ ਬਾਕੀ ਜਿਹੜੀਆਂ 5 ਸੀਟਾਂ ਡਾਕਟਰ ਸਾਹਿਬ ਰਹਿ ਗਈਆਂ ਨੇ, 13 ਸੀਟਾਂ ਨੇ, ਕੀ ਉਹ ਉਹਨਾਂ 5 ਸੀਟਾਂ ਦੇ ਮੱਦੇਨਜ਼ਰ ਅਲਾਇੰਸ ਦੀ ਗੁੰਜਾਇਸ਼ ਹੈ?
ਜੀ ਜੀ, ਦੇਖੋ ਮੈਂ ਫੇਰ ਕਹਾਂਗੇ ਕਿ ਆਰਟ ਆਫ ਪੋਸੀਬਲ ਜਿਹੜੀ ਸਿਆਸਤ ਹੁੰਦੀ ਹੈ, ਕੀ ਸੰਭਾਵਨਾਵਾਂ ਨਿਕਲਦੀਆਂ ਨੇ ਕਿ ਹੋ ਸਕਦਾ ਹੈ ਕਿ ਕੱਲ੍ਹ ਨੂੰ ਕੋਈ ਸਮਝੌਤਾ ਹੁੰਦਾ ਹੈ ਤਾਂ ਲਾਜ਼ਮੀ ਤੌਰ ਤੇ ਉਹ ਪੰਜਾਂ ਸੀਟਾਂ ਤੇ ਹੋ ਸਕਦਾ ਕਿ ਕਾਂਗਰਸ ਆਪਣੇ ਕੈਂਡੀਡੇਟ ਖੜੇ ਕਰੇ। ਸੋ ਸੰਭਾਵਨਾਵਾਂ ਸਿਆਸਤ ਦੇ ਵਿੱਚ ਹਰ ਤਰ੍ਹਾਂ ਦੀਆਂ ਸੰਭਾਵਨਾਵਾਂ ਹੁੰਦੀਆਂ ਨੇ। ਸੋ ਇਹੀ ਸੰਭਾਵਨਾਵਾਂ ਅਲਾਇੰਸ ਦੀਆਂ ਲੱਗਦੀਆਂ ਨੇ। ਜੇ ਕੱਲ੍ਹ ਨੂੰ ਅਲਾਇੰਸ ਹੁੰਦਾ ਹੈ ਤਾਂ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਉਹ ਪੰਜ ਜਿਹੜੀਆਂ ਸੀਟਾਂ ਦੇਣੀਆਂ ਨੇ ਉਹ ਕਾਂਗਰਸ ਨੂੰ ਦੇਵੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਮੈਂ ਫੇਰ ਕਹਾਂਗਾ ਕਿ ਸਿਆਸਤ ਸੰਭਾਵਨਾਵਾਂ ਦੇ ਉੱਤੇ ਖੜੀ ਹੁੰਦੀ ਹੈ। ਸੋ ਇਹ ਤੁਹਾਡੀ ਗੱਲ ਜਿਹੜੀ ਹੈਗੀ ਆ ਉਹ ਸੱਚੀ ਵੀ ਹੋ ਸਕਦੀ ਹੈ। ਇਸ ਕਰਕੇ ਸੰਭਾਵਨਾਵਾਂ ਜ਼ਰੂਰ ਆਪਾਂ ਨੂੰ ਰੱਖਣੀਆਂ ਚਾਹੀਦੀਆਂ ਨੇ ਭੰਗੂ ਸਾਹਿਬ।
ਜੀ ਬਿਲਕੁਲ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਸਾਂਝੀ ਕਰਨ ਦੇ ਲਈ।
Thank you, ਮਿਹਰਬਾਨੀ, ਸ਼ੁਕਰੀਆ ਜੀ।
ਜੀ thank you doctor Sahib.